ਸੋ Pathankot ਦੇ ਨਾਲ ਲੱਗਦੇ ਸ਼ਾਹਪੁਰਕੰਡੀ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਕਿ ਇੱਕ ਤੇਜ਼ ਰਫ਼ਤਾਰ ਟਰੱਕ ਨੇ ਇੱਕ ਪੈਦਲ ਜਾ ਰਹੇ ਵਿਅਕਤੀ ਨੂੰ ਕੁਚਲ ਦਿੱਤਾ, ਜਿਸ ਤੋਂ ਬਾਅਦ ਟਰੱਕ ਚਾਲਕ ਟਰੱਕ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਤੇ ਟਰੱਕ ਚਾਲਕ ਨੂੰ ਗ੍ਰਿਫਤਾਰ ਕਰਨ ਅਤੇ ਇਸ ਲਿੰਕ ਸੜਕ ਤੋਂ ਲੰਘਦੇ ਟਰੈਕਟਰਾਂ ਦੀ ਰਫ਼ਤਾਰ ਨੂੰ ਕੰਟਰੋਲ ਕਰਨ ਦੀ ਮੰਗ ਕੀਤੀ। ਸੜਕ ਜਾਮ ਦੇਖ ਕੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਧਰਨਾਕਾਰੀ ਲੋਕਾਂ ਨੂੰ ਸਮਝਾਇਆ ਤੇ ਟਰੱਕ ਚਾਲਕ ਨੂੰ ਫੜਨ ਦਾ ਭਰੋਸਾ ਦਿੱਤਾ, ਜਿਸ ਦੇ ਮਗਰੋਂ ਪੀੜਤ ਪਰਿਵਾਰ ਨੇ ਸੜਕ ਤੇ ਧਰਨਾ ਲਾ ਦਿੱਤਾ।
ਜਗਿਆਲ ਪਿੰਡ ਲੱਕੀ ਪਠਾਣੀਆਂ ਤੇ ਆਪਣੇ ਜਗਿਆਲ ਅੱਜ ਪਿੰਡ ਦੇ ਬਾਹਰ ਐਕਸੀਡੈਂਟ ਹੋਇਆ। ਜਿਹੜਾ ਮਾਈਨਿੰਗ ਡੈਮ ਦੀ ਮਾਈਨਿੰਗ ਹੈਗੀ ਆ, ਉਹਦੇ ਟਰੱਕ ਜਿੰਨੇ ਵੀ ਚੱਲਦੇ ਆ, ਉਹ ਅੱਜ ਇੱਥੇ ਡੈੱਡ ਬੋਡੀ ਹੈਗਾ, ਐਕਸੀਡੈਂਟ ਕਰਕੇ ਸਵੇਰੇ ਇੱਥੋਂ ਨਿਕਲ ਗਏ ਆ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਇਹਦਾ ਰੂਟ ਚੇਂਜ ਕੀਤਾ ਜਾਵੇ ਤੇ ਰੂਟ ਚੇਂਜ ਕੀਤਾ ਜਾਵੇ। ਮਤਲਬ ਇਹ ਜਿੰਨੀ ਇਹਦੇ ਬੱਚਿਆਂ ਦਾ ਸਕੂਲ ਵੀ ਆ, ਬੱਚੇ ਜਾਂਦੇ ਵੀ ਆ, ਸਵੇਰੇ ਐਕਸੀਡੈਂਟ ਕਰਤਾ। ਹੁਣ ਇਹਨੂੰ ਪ੍ਰਸ਼ਾਸਨ ਕੋਈ ਪੁੱਛਣ ਵਾਲਾ ਨਹੀਂ ਹੈ। ਐਕਸੀਡੈਂਟ ਕੀ ਹੋਇਆ? ਦੇ ਵਿੱਚ ਉੱਤੇ ਉਹ ਬੰਦੇ ਦੇ ਉੱਤੇ ਉਹ ਗੱਡੀ ਟਪਾਤੀ ਆ, ਟਰੱਕ ਟਪਾਤਾ ਜਿਹੜਾ। ਹੁਣ ਆਪਾਂ ਸਾਰਿਆਂ ਨੇ ਧਰਨਾ ਲਾਇਆ ਪਿੰਡ ਨੇ, ਇਹ ਟਰੱਕ ਬੰਦ ਕੀਤੇ ਜਾਣ, ਹੋਰ ਕੋਈ ਰੂਟ ਇਹਨਾਂ ਨੂੰ ਦਿੱਤਾ ਗਿਆ ਜਾਵੇ।
ਹਾਂਜੀ, ਅੱਜ ਬੜਾ ਮੰਦਭਾਗੀ ਘਟਨਾ ਹੋਈ। ਸਵੇਰੇ ਮਾਰਨਿੰਗ 7:15 ਵਜੇ ਇੱਕ ਕਬਾੜ ਦਾ ਕੰਮ ਕਰਦਾ ਸੀ ਜਾਂ ਸੰਜੇ ਸਿੰਘ, ਜਿਹੜਾ ਯੂਪੀ ਦਾ ਰਹਿਣ ਵਾਲਾ, ਤੇ ਉਹਦਾ ਇੱਕ ਟਿੱਪਰ ਜਿਹੜੇ ਚੱਲਦੇ ਨੇ ਉੱਪਰ ਮੱਟੀਕੋਟ ਨੂੰ ਮਾਈਨਿੰਗ ਦੇ ਵਿੱਚ ਆਪਣਾ ਮਟੀਰੀਅਲ ਲੈ ਕੇ ਆਉਂਦੇ ਆ, ਉਹ ਬੜੀ ਤੇਜ਼ ਰਫ਼ਤਾਰੀ ਨਾਲ ਜਿਹੜਾ ਭੰਗੋਲੀ ਚੌਂਕ ਵੱਲੋਂ ਆਇਆ ਤੇ ਉਹਨੇ ਉਹਨੂੰ ਦਰੜ ਦਿੱਤਾ, ਜਿਹਦੇ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਉਹਦੇ ਸਬੰਧ ਵਿੱਚ ਮੁਕੱਦਮਾ ਨੰਬਰ 8098 ਜਿਹੜਾ ਵਾ ਅੰਡਰ ਸੈਕਸ਼ਨ 106, 281, 324 4 BNS ਦੇ ਤਹਿਤ ਮੁਕੱਦਮਾ ਸ਼ਾਹਪੁਰਕੰਡੀ ਥਾਣੇ ਵਿੱਚ ਦਰਜ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਅਜੇ ਜਾਰੀ ਹੈ। ਲਾਸ਼ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ। ਗੱਡੀ ਟ੍ਰੇਸ ਹੋ ਗਈ ਹੈ, ਗੱਡੀ ਰਾਉਂਡ ਅਪ ਕਰ ਲਈ ਹੈ। ਡਰਾਈਵਰ ਵੀ ਜਿਹੜਾ ਵਾ ਉਹਦਾ ਵੀ ਨਾਮ ਟ੍ਰੇਸ ਹੋ ਗਿਆ, ਉਹਨੂੰ ਵੀ ਜਲਦੀ ਫੜ ਕੇ ਤੇ ਕਾਰਵਾਈ ਕਰਾਂਗੇ।
ਸਰ, ਲੋਕਾਂ ਦਾ ਕਹਿਣਾ ਕਿ
ਰੂਲ ਦੇ ਸੰਬੰਧ ਵਿੱਚ ਅਸੀਂ SHO ਨੂੰ ਵੈਸੇ ਹਦਾਇਤ ਕਰ ਦਿੱਤੀ ਹੈ, ਇਹਨਾਂ ਦੇ ਚਲਾਨ ਵੀ ਕੱਟਾਂਗੇ, ਪਲੱਸ ਜਿਹੜੇ ਕੋਈ ਟ੍ਰੈਫਿਕ ਦੇ ਦੋ ਮੁਲਾਜ਼ਮ ਆ ਉਹ ਵੀ ਇਹਦੇ ਚੌਂਕ ਦੇ ਵਿੱਚ ਇੱਥੇ ਲਵਾਵਾਂਗੇ।